ਫਿੱਟ ਰਹਿਣਾ ਵੀਰੇ ਬਹੁਤ ਈਜ਼ੀ ਆ।
ਹੂੰ
ਵੈਸੇ ਆਮ ਬੰਦੇ ਨੂੰ ਲੱਗਦਾ ਵੀ ਇਹ ਬਹੁਤ ਟਫ ਗੇਮ ਆ।
ਹੂੰ
ਫਿੱਟ ਰਹਿਣਾ ਈਜ਼ੀ ਆ, ਰੋਟੀ ਛੱਡਣੀ ਪੈਣੀ ਆ, ਚਾਹ ਛੱਡਣੀ ਪੈਣੀ ਆ, ਰਾਤ ਨੂੰ ਖਾਣਾ ਛੱਡਣਾ ਪੈਣਾ। ਮਤਲਬ ਲੋਕਾਂ ਨੂੰ ਇਹ ਇੰਨਾ ਕੁ ਟਫ ਕੰਮ ਲੱਗਦਾ, ਲੋਕ ਪਹਿਲਾਂ ਹੀ ਗਿਵ ਅਪ ਕਰ ਜਾਂਦੇ ਆ।
ਖਾਣ ਪੀਣਾ ਇਹ ਉਮਰ ਦੇ ਉੱਤੇ ਵੀ ਮਾਰ ਕਰਦਾ।
ਬਹੁਤ ਵੱਡਾ ਇਫੈਕਟ ਪੈਂਦਾ ਜੀ ਇਹਦਾ। ਐਕਟਰ ਐਕਟਰਸ ਨੇ, ਹੁਣ ਆਪਾਂ ਦੇਖਦੇ ਹਾਂ ਬੰਦਾ ਸੱਠ ਸਾਲ 'ਚ ਵੀ ਯੰਗ ਆ ਸਾਲ, ਹਨਾ, ਹਾਂ ਹਾਂ ਹਨਾ, ਉਹਦੇ ਪਿੱਛੇ ਕੋਈ ਰਾਕੇਟ ਸਾਇੰਸ ਨਹੀਂ ਹੈਗੀ।
ਉਹਦਾ ਰੋਲ ਕਰਦਾ, ਹੀਰੋਇਨ ਹੁੰਦੀ ਹੈ ਉਨੱਤੀ ਸਾਲ ਦੀ। ਇੱਕ ਰੋਟੀ ਨੂੰ ਲੈ ਕੇ ਕਰਮਨ ਬਹੁਤ ਤਰ੍ਹਾਂ ਦੇ ਚਰਚੇ ਨੇ, ਕਹਿੰਦੇ ਕਿ ਸਿੱਧਾ ਹੀ ਹੁੰਦਾ ਜੇ ਕਿਸੇ ਨੇ weight loss ਕਰਨਾ ਤਾਂ ਰੋਟੀ ਛੱਡ ਦਿਓ।
ਹੂੰ ਮਿੱਥ
ਇੱਕ ਬੁਲਟ ਪ੍ਰੂਫ ਕਾਫੀ ਦਾ ਬੜਾ ਅੱਜਕੱਲ ਚੱਲਦਾ, ਕੀ ਆ ਉਹ ਹੈ ਕੁਛ ਉਹਦਾ ਫਾਇਦਾ?
ਬੋਲ। ਹਾਂਜੀ ਹਾਂਜੀ, ਉਹ ਵੀ ਦੱਸਦਾ।
ਮੁੰਡਿਆਂ ਦੇ ਵਿੱਚ ਜਿਹੜੀਆਂ ਫੀਮੇਲ ਵਾਲੀਆਂ ਥੋੜੀਆਂ ਜਿਹੀਆਂ ਕੁਆਲਿਟੀਆਂ ਕਹਿ ਲਓ ਜਾਂ ਉਹਨਾਂ ਦਾ ਹਾਵ ਭਾਵ ਉਦਾਂ ਦੇ ਬਣ ਜਾਂਦੇ ਨੇ, ਥੋੜਾ ਜਿਹਾ ਇਹ ਦੱਸੋ, ਇਹ ਵੀ ਡਿਸਆਰਡਰ ਖਾਣ ਪੀਣ ਦਾ ਰਿਲੇਟ ਕਰਦਾ ਕੁਛ?
ਫੀਮੇਲ, ਰਾਈਟ। ਹੂੰ
ਤੇ ਵੈਜੀਟੇਰੀਅਨ ਦੇ ਲਈ ਆਪਾਂ ਜੇ ਦਿਨ ਦਾ ਦੱਸੀਏ, ਲਾ ਲਓ ਤੁਸੀਂ ਨੌ ਕੁ ਵਜੇ ਤੋਂ ਹੀ ਕਰ ਲਈਏ ਸ਼ੁਰੂਆਤ,
ਜੇ ਤੁਸੀਂ ਨੌ ਕੁ ਵਜੇ ਸ਼ੁਰੂਆਤ ਕਰਨੀ, ਪਰੌਂਠੇ ਖਵਾ ਦਈਏ
ਹੂੰ ਬੈਸਟ ਡਾਈਟ ਦੱਸੋ ਤੁਸੀਂ। ਪਨੀਰ ਨੂੰ ਲੈ ਕੇ ਬੜੇ ਤਰ੍ਹਾਂ ਦੀਆਂ ਗੱਲਾਂ ਨੇ, ਕਹਿੰਦੇ ਕਿ ਪਨੀਰ ਦੇ ਨਾਲ ਪੱਥਰੀ ਵੀ, ਕਹਿੰਦੇ ਕਿ ਜ਼ਿਆਦਾ ਪਨੀਰ ਖਾਣ ਨਾਲ ਪੱਥਰੀ ਹੋ ਜਾਂਦੀ ਹੈ ਜਾਂ ਫਿਰ ਤੁਹਾਡਾ ਯੂਰਿਕ ਐਸਿਡ ਵੱਧ ਜਾਂਦਾ। ਲੋ ਐਨਰਜੀ ਸਾਰੇ ਫੀਲ ਕਰਦੇ ਨੇ। ਲੋਕ ਕਹਿੰਦੇ ਕਿ ਅਸੀਂ ਬਹੁਤ ਵਧੀਆ ਖਾਂਦੇ ਹਾਂ, ਦੁੱਧ ਵੀ ਪੀਂਦੇ ਹਾਂ, ਪਨੀਰ ਵੀ ਖਾਂਦੇ ਹਾਂ, ਲਟਰਮ ਪਟਰਮ ਸਾਰਾ ਕੁਝ ਹੀ ਖਾਂਦੇ ਹਾਂ ਕਹਿੰਦੇ, ਪਰ ਲੋ ਐਨਰਜੀ ਬਹੁਤ ਹੁੰਦਾ। ਅੱਠ ਅੱਠ ਘੰਟੇ ਸੌਂ ਕੇ ਵੀ ਬੰਦਾ ਉੱਠਦਾ ਥੱਕਿਆ ਜਿਹਾ ਫੀਲ ਕਰਦਾ।
ਤਾਂ ਲੋ ਲੋ ਫੀਲ ਕਰਦਾ। ਇਹ ਬਾਰਾਂ ਦਾ ਬਹੁਤ ਬੜਾ ਰੋਲ ਆ ਤੁਹਾਡੀ ਐਨਰਜੀ ਲੈਵਲ ਤੇ। ਜਿਹੜੀ ਬਾਡੀ ਬ੍ਰੇਕ ਡਾਊਨ ਹੁੰਦੀ ਹੈ ਨਾ, ਸਰੀਰ ਟੁੱਟਿਆ ਹੀ ਰਹਿੰਦਾ, ਹੱਥ ਪੈਰ ਸੌਈ ਜਾਂਦੇ ਆਪਣੇ, ਇਹਨਾਂ ਦੇ ਮੇਨ ਸਿੰਪਟਮ ਇਹੀ ਹੁੰਦੇ ਆ।
ਹੂੰ ਫਿੱਟ ਕਰ ਰਹੇ ਹੋ ਲੋਕਾਂ ਨੂੰ?
ਹਾਂਜੀ ਵੀਰੇ, ਗੋਲ ਤਾਂ ਇਹੀ ਆ, ਫਿੱਟ ਰਹੋ, ਤੰਦਰੁਸਤ ਰਹੋ।
ਗੋਲ ਵੈਸੇ ਅੱਜ ਕੱਲ੍ਹ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ, ਸਭ ਦਾ ਗੋਲ ਹੁੰਦਾ ਕਿ ਜੀ ਪੈਸੇ ਕਮਾਣਾ, ਮੈਂ ਅਮੀਰ ਬਣ ਜਾ।
ਹੂੰ
ਮਤਲਬ ਠੀਕ ਹੈ, ਤੁਸੀਂ B M W seven series ਚੋਂ ਨਿਕਲਦੇ ਹੋ, ਢਿੱਡ ਇੱਥੇ ਲੱਗਿਆ ਹੁੰਦਾ, ਉਹਦਾ ਵੀ ਫਿਰ ਨਜ਼ਾਰਾ ਨਹੀਂ ਹੈਗਾ।
ਰਾਈਟ,
ਦਵਾਈਆਂ ਡਾਕਟਰ ਇੰਨੀਆਂ ਦੱਸ ਦਿੰਦਾ ਕਿ ਤੁਸੀਂ ਦਿਲ ਦੇ ਨਾਲ ਆਈਸਕ੍ਰੀਮ ਵੀ ਤੁਸੀਂ ਲੱਭਦੇ ਹੋ, ਸ਼ੂਗਰ ਫ੍ਰੀ ਵਾਲੀ ਲੱਭ ਜਾਵੇ।
ਬਿਲਕੁਲ।
ਕਿਵੇਂ ਫਿੱਟ ਰਹਿ ਸਕਦਾ ਬੰਦਾ?
ਫਿੱਟ ਰਹਿਣਾ ਵੀਰੇ ਬਹੁਤ ਈਜ਼ੀ ਆ।
ਹੂੰ
ਵੈਸੇ ਆਮ ਬੰਦੇ ਨੂੰ ਲੱਗਦਾ ਵੀ ਇਹ ਬਹੁਤ ਟਫ ਗੇਮ ਆ।
ਹੂੰ
ਫਿੱਟ ਰਹਿਣਾ ਈਜ਼ੀ ਆ। ਪਹਿਲਾਂ ਤਾਂ ਬੰਦਾ ਸੋਚ ਕੇ ਡਰ ਜਾਂਦਾ, ਜਿਹੜਾ ਬੰਦਾ ਫੈਟੀ ਆ ਜਾਂ ਜਿਹਦਾ ਸਟਮਕ ਚਾਲੀ ਬਿਆਲੀ ਇੰਚ ਤੇ ਫਿਰਦਾ, ਆਪਾਂ ਕਹਿੰਦੇ ਆ ਯਾਰ ਫਿੱਟ ਬੰਦਾ ਕਿਵੇਂ ਦੇਖਦਾ, ਰੋਟੀ ਛੱਡਣੀ ਪੈਣੀ ਆ, ਚਾਹ ਛੱਡਣੀ ਪੈਣੀ ਆ, ਰਾਤ ਨੂੰ ਖਾਣਾ ਛੱਡਣਾ ਪੈਣਾ।
ਹੂੰ ਹੂੰ
ਮਤਲਬ ਲੋਕਾਂ ਨੂੰ ਇਹ ਇੰਨਾ ਕੁ ਟਫ ਕੰਮ ਲੱਗਦਾ, ਲੋਕ ਪਹਿਲਾਂ ਹੀ ਗਿਵ ਅਪ ਕਰ ਜਾਂਦੇ ਆ।
ਹੂੰ ਥੋੜਾ ਬਣਾ ਵੀ ਦਿੱਤਾ ਗਿਆ ਟਫ।
ਬਣਾ ਦਿੱਤਾ ਗਿਆ, ਫਿਰ ਉਹ ਸਿਸਟਮ ਲੋਕਾਂ ਦਾ ਤਾਂ ਹੀ ਚੱਲਣਾ ਨਾ।
ਹੂੰ
ਵੱਧ ਡਰਾਇਆ ਗਿਆ ਡਾਕਟਰਾਂ ਵੱਲੋਂ, ਮਤਲਬ ਮੈਡੀਕੇਸ਼ਨਸ ਇੰਨੇ ਜ਼ਿਆਦਾ ਹੁੰਦੀਆਂ, ਮੈਡੀਸਨ ਇੰਨੀਆਂ ਹੁੰਦੀਆਂ, ਤੇ ਲੋਕਾਂ ਦਾ ਲਾਈਫ ਸਟਾਈਲ ਬਿਜ਼ੀ ਆ।
ਹੂੰ
ਬਿਜ਼ੀ ਲਾਈਫ ਸਟਾਈਲ 'ਚ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਸਾਤੋਂ ਡਾਈਟ ਫੋਲੋ ਨਹੀਂ ਹੋਣੀ ਹੈ ਨਾ। ਬਟ ਡਾਈਟ ਕੀ ਹੁੰਦੀ ਆ? ਡਾਈਟ ਇਹ ਨਹੀਂ ਹੁੰਦੀ, ਮੰਨ ਲਓ ਹੁਣ ਤੁਸੀਂ ਮੈਨੂੰ ਕਹੋਗੇ ਵੀ ਮੈਂ ਫਿੱਟ ਹੋਣਾ, ਕੋਈ ਬੰਦਾ ਮੈਨੂੰ ਕਹੇ ਵੀ ਮੈਨੂੰ ਡਾਈਟ ਬਣਾ ਕੇ ਦੇ ਦਿਓ ਨਾ, ਮੈਂ ਉਹਨੂੰ ਇੱਦਾਂ ਹੀ ਡਾਈਟ ਬਣਾ ਕੇ ਦੇ ਸਕਦਾ।
ਹੂੰ
ਮੈਂ ਉਹਨੂੰ ਕਹੂੰਗਾ, ਲਿਖੂੰਗਾ ਜਾਂ ਟਾਈਪ ਕਰੂੰਗਾ ਵੀ ਆਹ ਲਓ ਤੁਹਾਡਾ ਡਾਈਟ ਪਲਾਨ, ਇਹਨੂੰ ਫੋਲੋ ਕਰ ਲਓ। ਉਹ ਕਿਸੇ ਤੋਂ ਨਹੀਂ ਫੋਲੋ ਹੋਣੀ, ਉਹ ਲੋਕਾਂ ਨੇ ਗਿਵ ਅਪ ਕਰਨਾ ਹੀ ਕਰਨਾ।
ਹੂੰ ਹੂੰ
ਡਾਈਟ ਅਸਲੀ ਕੀ ਹੁੰਦੀ ਆ? ਤੁਸੀਂ ਪਹਿਲਾਂ ਮੈਨੂੰ ਆਪਣਾ ਲਾਈਫ ਸਟਾਈਲ ਦੱਸੋਗੇ ਵੀ ਮੈਂ ਇੰਨੇ ਵਜੇ ਉੱਠਦਾ, ਆਹ ਮੇਰੀ ਜੌਬ ਆ, ਆਹ ਮੇਰਾ ਬਿਜ਼ਨਸ ਆ, ਤੁਹਾਡੇ ਲਾਈਫ ਸਟਾਈਲ ਦੇ ਵਿੱਚ ਮੈਂ ਡਾਈਟ ਫਿੱਟ ਕਰਨੀ ਆ।
ਉਹਦੇ ਉਹਦੇ ਅਕੋਰਡਿੰਗਲੀ ਤੁਸੀਂ ਕਰੋ। ਅੱਛਾ।
ਉਹ ਅਸਲੀ ਡਾਈਟੀਸ਼ੀਅਨ, ਨਿਊਟ੍ਰੀਸ਼ਨਿਸਟ ਦਾ ਉਹ ਅਸਲੀ ਕੰਮ ਆ।
ਹੂੰ
ਬਟ ਬਹੁਤਿਆਂ ਨੂੰ ਲੱਗਦਾ ਵੀ ਨਹੀਂ, ਸਾਡਾ ਤਾਂ ਲਾਈਫ ਸਟਾਈਲ ਬਿਜ਼ੀ ਆ।
ਨਹੀਂ, ਕਿਉਂਕਿ ਜਦੋਂ ਜ਼ਿਕਰ ਆਉਂਦਾ ਨਾ ਡਾਈਟ ਦਾ, ਫਿਰ ਉਹੀ ਆ ਜਾਂਦਾ ਵਾ, ਉਹ ਫੈਂਸੀ ਚੀਜ਼ਾਂ ਆ ਜਾਂਦੀਆਂ ਨੇ। ਤੁਸੀਂ ਜੀ ਓਟਸ ਲਓ, ਤੁਸੀਂ ਜੀ ਮਤਲਬ ਜਿਹੜੇ ਵਧੀਆ ਵਧੀਆ ਪ੍ਰੋਡਕਟ ਆਉਂਦੇ ਨੇ ਹੈਨਾ, ਉਹ ਲਓ, ਤੁਸੀਂ ਗ੍ਰੀਨ ਟੀ ਪੀਓ।
ਹੂੰ ਹਾਂਜੀ ਹੂੰ
ਮਤਲਬ ਆਮ ਬੰਦੇ ਦੇ ਜਿਹੜੇ ਖਾਣ ਪੀਣ ਦੀਆਂ ਚੀਜ਼ਾਂ ਨੇ, ਉਹਦੇ ਵਿੱਚ ਵੀ ਡਾਈਟ ਵਧੀਆ ਬਣ ਸਕਦੀ ਹੈ।
ਬਹੁਤ ਵਧੀਆ। ਹੁਣ ਦੇਖੋ, ਆਪਾਂ ਜੇ ਪਿੰਡ 'ਚ ਰਹਿੰਦੇ ਹਾਂ ਜਾਂ ਆਪਾਂ ਸ਼ਹਿਰ ਦੇ ਵਿੱਚ ਰਹਿੰਦੇ ਹਾਂ, ਆਪਾਂ ਖਾਣਾ ਕੀ ਆ?
ਹੂੰ ਹੂੰ
ਆਪਾਂ ਰੋਟੀ ਖਾਣੀ ਆ, ਆਪਾਂ ਦਾਲਾਂ ਸਬਜ਼ੀਆਂ ਖਾਣੀਆਂ, ਆਪਾਂ ਦੁੱਧ ਪੀਣਾ, ਆਪਾਂ ਦਹੀਂ ਖਾਣਾ, ਆਪਾਂ ਪਨੀਰ ਖਾਣਾ, ਆਪਾਂ ਘਿਓ ਖਾਣਾ।
ਹੂੰ ਹਾਂ।
ਸੋ ਡਾਈਟ ਇਹੀ ਹੁੰਦੀ ਆ। ਇਹ ਨਹੀਂ ਹੈਗਾ ਕਿ ਬਹੁਤ ਲੰਬੀ ਕੋਈ ਲਿਸਟ ਹੁੰਦੀ ਆ, ਮੈਂ ਤੁਹਾਨੂੰ ਵੀਹ ਪੱਚੀ ਚੀਜ਼ਾਂ ਗਿਣਾ ਦੂੰਗਾ। ਪਹਿਲਾਂ ਤਾਂ ਤੁਸੀਂ ਗਰੋਸਰੀ ਕਰਨ ਲੱਗੇ ਤੁਹਾਨੂੰ ਸੋਚਣਾ ਪੈਣਾ ਵੀ ਇਹ ਚੀਜ਼ ਮੈਨੂੰ ਮਿਲੂ ਕਿ ਨਹੀਂ ਮਿਲੂ, ਮੈਂ ਇਹਨੂੰ ਕਿਵੇਂ ਖਰੀਦੂੰ, ਕਿਵੇਂ ਬਣਾਉਂਗਾ। ਇਹੋ ਜਿਹਾ ਕੁਝ ਨਹੀਂ ਹੁੰਦਾ। ਗਿਣਵੀਆਂ ਤੁਹਾਡੇ ਕੋਲ ਵੀਰੇ ਅੱਠ ਜਾਂ ਦਸ, ਵੱਧ ਤੋਂ ਵੱਧ ਬਾਰਾਂ ਕੁ ਚੀਜ਼ਾਂ ਨੇ, ਜਿਨ੍ਹਾਂ ਨੂੰ ਹੀ ਤੁਸੀਂ ਕੈਲਕੂਲੇਸ਼ਨਸ ਦੇ ਅਕੋਰਡਿੰਗ ਆਪਣੀ ਲਾਈਫ ਸਟਾਈਲ 'ਚ ਫਿੱਟ ਕਰਨਾ।
ਅੱਛਾ। ਹੂੰ ਨਹੀਂ, ਉਹ ਡਾਈਟ ਵਾਲੇ ਨੂੰ ਕਿੱਥੋਂ ਨਾ ਉਹ ਫਿਰ ਆ ਜਾਂਦਾ ਵਾ, ਆਵਾਕਾਡੋ ਖਾਓ।
ਬਾਡੀ ਟੂ ਬਾਡੀ ਵੇਰੀ ਕਰਦੀ ਆ।
ਮੈਂ ਕਿਹਾ ਦੋ ਤਿੰਨ ਸੌ ਰੁਪਏ ਦਾ ਇੱਕ ਪੀਸ ਆ ਕਿ ਖਾਣੀ ਚਾਰ ਸੌ ਰੁਪਏ ਦਾ ਪੀਸ ਆ, ਬਲੂਬੇਰੀਜ਼ ਲੈ ਲਓ।
ਹਾਂ
ਚਲੋ ਜਿਹੜੇ ਤਾਂ ਅਫੋਰਡ ਕਰ ਸਕਦੇ ਆ, ਵਧੀਆ ਗੱਲ ਆ, ਖਾਣਾ ਚਾਹੀਦਾ, ਪਰ ਆਪਾਂ ਮੈਜੋਰਟੀ ਨੂੰ ਟਾਰਗੇਟ ਕਰਨਾ, ਇੱਕ ਆਮ ਮਾਸ ਲੈਵਲ ਤੇ ਟਾਰਗੇਟ ਕਰਨਾ, ਥੋੜਾ ਜਿਹਾ ਉਹ ਦੱਸੋ।
ਹਾਂ ਨਹੀਂ, ਰਾਈਟ,
ਆਪਾਂ ਸ਼ੁਰੂਆਤ ਜੇ ਕਰੀਏ, ਹੈਲਦੀ ਲਾਈਫ ਸਟਾਈਲ ਕੀ ਹੈ?
ਬਿਲਕੁਲ। ਹੁਣ
ਜੇ ਕੋਈ ਸਮਝ ਲਓ ਸਵੇਰੇ ਅੱਠ ਵਜੇ ਉੱਠ ਜਾਂਦਾ ਤੇ ਦਸ ਗਿਆਰਾਂ ਵਜੇ ਸੌਂਦਾ।
ਹਾਂਜੀ, ਹੁਣ ਤੁਸੀਂ ਅੱਠ ਵਜੇ ਸੁਣ ਲਓ।
ਹੂੰ
ਸਭ ਤੋਂ ਪਹਿਲਾਂ ਤਾਂ ਜਦੋਂ ਬੰਦਾ ਉੱਠਦਾ, ਉਹਨੂੰ ਬਾਡੀ ਡਿਟੌਕਸ ਕਰਨੀ ਜ਼ਰੂਰੀ ਆ।
ਅੱਛਾ।
ਡਿਟੌਕਸ ਇਨ ਦਾ ਸੈਂਸ, ਹੁਣ ਆਪਣੀ ਕੋਈ ਵੀ ਗੱਡੀ ਆ ਨਾ, ਆਪਾਂ ਨੂੰ ਸਵੇਰੇ ਉੱਠਦੀ ਸਾਰ ਸਲਫ ਮਾਰ ਕੇ ਆਪਾਂ ਜਦੇ ਤਾਂ ਨਹੀਂ ਭਜਾਉਂਦੇ, ਹੁਣ ਥੋੜਾ ਗਰਮ ਕਰਨ ਦਾ ਉਹਨੂੰ ਆਪਾਂ ਸਮਾਂ ਦਿੰਨੇ ਆ।
ਹੂੰ
ਸੋ ਇੰਜਣ ਹੌਲੀ ਹੌਲੀ ਚੱਲਦਾ। ਹੁਣ ਹਿਊਮਨ ਬਾਡੀ ਕਿੱਦਾਂ, ਇਹ ਚੀਜ਼ ਕਿਵੇਂ ਹੁੰਦੀ ਆ? ਹੁਣ ਤੁਸੀਂ ਡੇ ਦੇ ਵਿੱਚ ਕੁਝ ਵੀ ਖਾਂਦੇ ਹੋ, ਚਾਹੇ ਡਾਈਟ ਕਰਦੇ ਹੋ, ਚਾਹੇ ਬਾਹਰਲਾ ਕੁਝ ਵੀ ਖਾਂਦੇ ਹੋ, ਆਪਾਂ ਨੂੰ ਥੋੜਾ ਬਹੁਤ ਉਹ ਤੋਂ ਕੈਮੀਕਲ ਵਗੈਰਾ ਮਿਲਣਾ ਹੀ ਮਿਲਣਾ। ਆਪਾਂ ਓਵਰ ਕੈਲਰੀਜ਼ ਖਾਂਦੇ ਹੀ ਖਾਂਦੇ ਆ। ਸੋ ਸਵੇਰੇ ਉੱਠ ਕੇ ਪਹਿਲਾ ਰੂਲ ਆ, ਬਾਡੀ ਦੀ ਸਫਾਈ ਕਰੋ।
ਹੂੰ ਅੱਛਾ।
ਉਹਦੇ ਲਈ ਬਹੁਤ ਲੋਕ ਗਰਮ ਪਾਣੀ ਪੀਂਦੇ ਆ, ਵਧੀਆ ਚੀਜ਼ ਆ ਗਰਮ ਪਾਣੀ। ਸਵੇਰੇ ਉੱਠ ਕੇ ਬੰਦਾ ਪਾਣੀ ਪੀਂਦਾ, ਕਿਉਂ ਆਪਾਂ ਬਹੁਤ ਲੰਬੇ ਸੁੱਤੇ ਪਏ ਆਪਾਂ ਸੱਤ ਅੱਠ ਘੰਟੇ ਤੋਂ, ਸੋ ਬਾਡੀ ਅੰਦਰੋਂ ਡਰਾਈ ਹੋਈ ਹੁੰਦੀ ਆ, ਉੱਠ ਕੇ ਪਾਣੀ ਪੀਣਾ ਜ਼ਰੂਰੀ ਆ।
ਹੂੰ
ਬਟ ਜੇ ਤੁਸੀਂ ਮੈਨੂੰ ਪੁੱਛਦੇ ਮੈਨੂੰ ਬੈਟਰ ਕਿੱਦਾਂ ਬਣਾਇਆ ਜਾ ਸਕਦਾ, ਵਿੱਚ ਲੈਮਨ ਐਡ ਕਰ ਲਓ, ਇੱਕ ਨਿੰਬੂ ਪਾ ਲਓ, ਗਰਮ ਪਾਣੀ 'ਚ ਨਿੰਬੂ ਪਾ ਲਓ, ਸਿੰਪਲ ਵੇ ਆ।
ਗਰਮ ਪਾਣੀ 'ਚ।
ਉਹਨੇ ਕੀ ਕਰਨਾ? ਬਾਡੀ ਡਿਟੌਕਸ ਕਰਨੀ ਆ। ਵਿਟਾਮਿਨ ਸੀ ਉਹਦੇ ਵਿੱਚ ਰਿਚ ਹੁੰਦਾ, ਇਮਿਊਨ ਸਿਸਟਮ ਤੁਹਾਡਾ ਬੂਸਟ ਹੋਣਾ, ਜੋ ਵੀ ਤੁਹਾਡੇ ਅੰਦਰ ਸਟੋਰ ਫੈਟ ਆ ਉਹਨੇ ਬਰਨ ਕਰਨ ਦਾ ਪ੍ਰੋਸੈਸ ਸਟਾਰਟ ਕਰ ਦੇਣਾ।
ਹੂੰ ਅੱਛਾ। ਹੂੰ
ਤੁਸੀਂ ਇਹਨੂੰ ਹੋਰ ਬੈਟਰ ਬਣਾਉਣਾ, ਵਿੱਚ ਇੱਕ ਜਾਂ ਦੋ ਪਿੰਚ ਟਰਮਰਿਕ ਹਲਦੀ ਪਾ ਲਓ ਤੁਸੀਂ, ਦੋ ਚੁਟਕੀਆਂ ਹਲਦੀ ਨੇ ਪਾ ਲਓ। ਹਲਦੀ ਨੇ ਕੀ ਕਰਨਾ? ਉਹਨੇ ਇਨਫਲੇਮੇਸ਼ਨ ਦੂਰ ਕਰਨੀ ਹੈ। ਜੇ ਆਪਾਂ ਨੂੰ ਕੋਈ ਵੀ ਡਿਸੀਜ਼ ਹੁੰਦੀ ਹੈ, ਬਿਮਾਰੀ ਹੁੰਦੀ ਆ, ਜੇ ਆਪਣੇ ਅੰਦਰ ਫੈਟ ਬਣਦੀ ਆ, ਫੈਟੀ ਸੈੱਲ ਗਰੋ ਕਰਦੇ ਆ, ਫੈਟ ਗਰੋ ਕਰਦੀ ਆ, ਤਾਂ that means ਆਪਣੀ ਇਨਫਲੇਮੇਸ਼ਨ ਬਾਡੀ ਦੀ ਵੱਧਦੀ ਆ।
ਹੂੰ
ਹਲਦੀ ਤੇ ਨਿੰਬੂ ਨੇ ਕੀ ਕਰਨਾ? ਉਹ ਇਨਫਲੇਮੇਸ਼ਨ ਦੂਰ ਕਰਨੀ ਹੈ। ਮਤਲਬ ਥੋੜਾ weight loss ਵਾਲਾ ਪ੍ਰੋਸੈਸ ਡੇ ਉੱਠਣ ਤੋਂ ਜਦੋਂ ਤੁਸੀਂ ਪਾਣੀ ਪੀਣਾ, ਉੱਥੋਂ ਸਟਾਰਟ ਹੋ ਜਾਣਾ। ਸੋ ਪਾਣੀ ਪੀਣਾ ਬਹੁਤ ਜ਼ਰੂਰੀ ਹੈ।
ਠੀਕ ਹੈ।
ਉਹਦੇ ਵਿੱਚ ਲੈਮਨ ਤੇ ਥੋੜੀ ਹਲਦੀ ਐਡ ਕਰ ਲਓ ਤਾਂ ਜ਼ਿਆਦਾ ਵਧੀਆ।
ਹੂੰ ਮਤਲਬ ਜੇ ਸਵੇਰੇ ਸਵੇਰ ਦੀ ਸ਼ੁਰੂਆਤ ਆ, ਜੇ ਉਹ ਚਾਹ ਦੇ ਨਾਲ ਨਾ ਕੀਤੀ ਜਾਵੇ ਤਾਂ it could be better.
ਹਾਂਜੀ, ਚਾਹ ਮਾੜੀ ਨਹੀਂ ਹੈਗੀ।
ਹੂੰ ਹਾਂ, ਨਹੀਂ, ਉਹਦਾ ਆਮ ਤਾਂ ਪਾਣੀ ਤੋਂ ਬਾਅਦ ਚਾਹ ਚੱਲਦੀ ਆ ਨਾ ਸਿੱਧੀ।
ਹੂੰ ਇਹ ਇਹ ਥੋੜਾ ਸਿਸਟਮ ਹੋ ਜਾਂਦਾ।
ਹਾਂ, ਵੈਸੇ ਚਾਹ ਗਲਤ ਆ ਸਵੇਰੇ ਪੀਣੀ?
ਵੈਸੇ ਇਹਦਾ ਵੀ ਇੱਕ ਹੱਲ। ਨਹੀਂ ਨਹੀਂ, ਐਮਪਟੀ ਸਟਮਕ ਪੀਣੀ ਗਲਤ ਆ।
ਅੱਛਾ।
ਐਮਪਟੀ, ਜੇ ਹੁਣ ਤੁਸੀਂ ਉੱਠੇ, ਬ੍ਰਸ਼ ਕੀਤਾ, ਜਸਟ ਤੁਸੀਂ ਚਾਹ ਪੀਣ ਲੱਗ ਗਏ, ਉਹ ਗਲਤ ਆ।
ਹੂੰ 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 ਨਹੀਂ ਤਾਂ ਕਈ ਇਹ ਹੁੰਦੀ ਹੈ ਨਾ, ਬੈਟੀ ਤਾਂ ਹੀ ਕਿਹਾ ਗਿਆ, ਸਿੱਧੀ ਪਹਿਲਾਂ ਚਾਹ ਹੀ ਹੁੰਦੀ ਆ।
ਨਹੀਂ, ਉਹ ਚੀਜ਼ ਗਲਤ।
ਉਹ ਗਲਤ ਆ ਚੀਜ਼। ਹੂੰ ਹੂੰ
ਉਹ ਦੇਖੋ, ਚੀਜ਼ ਕੋਈ ਮਾੜੀ ਨਹੀਂ ਹੁੰਦੀ, ਬਟ ਉਹਨੂੰ ਯੂਜ਼ ਕਰਨ ਦਾ ਇੱਕ ਵੇ ਹੁੰਦਾ, ਤਰੀਕਾ ਹੁੰਦਾ। ਤੁਸੀਂ ਉੱਠ ਕੇ ਜੇ ਪਹਿਲਾਂ ਅੱਧਾ ਲੀਟਰ ਜਾਂ ਇੱਕ ਲੀਟਰ ਤੱਕ ਵੀ ਪਾਣੀ ਪੀਂਦੇ ਹੋ, ਤੁਹਾਡੀ ਬਾਡੀ ਕਲੀਨ ਹੋ ਜਾਣੀ ਹੈ। ਉਹ ਤੋਂ ਇੱਕ ਲੀਟਰ ਤੱਕ ਵੀ ਪੀਂਦੇ ਹੋ, ਉਹ ਤੋਂ ਬਾਅਦ ਜੇ ਤੁਸੀਂ ਚਾਹ ਪੀਂਦੇ ਹੋ, ਉਹ ਤਾਂ ਵੀ ਤੁਹਾਨੂੰ ਨੁਕਸਾਨ ਨਹੀਂ ਕਰੂਗੀ।
ਇੱਕ ਲੀਟਰ ਤੱਕ ਜੇ ਪੀਣੀ ਆ।
ਬਟ ਜਦੋਂ ਆਪਾਂ ਨੀਂਦ ਤੋਂ ਬਾਅਦ ਉੱਠਦੇ ਹਾਂ, ਬਾਡੀ ਡਰਾਈ ਹੁੰਦੀ ਹੈ। ਤੁਸੀਂ ਉੱਠ ਕੇ ਉਹੋ ਜਿਹੀ ਚੀਜ਼ ਫਿਰ ਲੈ ਰਹੇ ਹੋ ਜਿਹਨੇ ਬਾਡੀ ਹੋਰ ਡਰਾਈ ਕਰਨੀ ਹੈ, ਉਹਨੇ ਫਿਰ ਨੁਕਸਾਨ ਹੀ ਕਰਨੇ, ਉਹਨੇ ਖੂਨ ਤੁਹਾਡਾ ਗਾੜਾ ਕਰਨਾ।
ਹੂੰ ਮਤਲਬ ਗਰਮ ਪਾਣੀ ਵਿੱਚ ਇੱਕ ਨਿੰਬੂ ਤੇ ਹਲਕੀ ਜੀ ਪਿੰਚ ਆਫ ਟਰਮਰਿਕ, ਤੇ ਉਹ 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 ਬੈਟਰ ਆ ਸਵੇਰ ਦੀ ਸ਼ੁਰੂਆਤ।
ਨਿੰਬੂ ਪਾ ਲਓ, ਹਲਦੀ ਪਾ ਲਓ, ਟਰ ਟਰਮਰਿਕ ਪਾ ਲਓ, ਬੈਟਰ। ਹਾਂ,
ਤੇ ਉਸ ਤੋਂ ਕਿੰਨੀ ਦੇਰ ਬਾਅਦ ਅਗਲਾ ਚਾਹ ਲਈ ਜਾਵੇ ਜਾਂ ਜਿਹੜਾ ਵੀ ਮੀਲ ਲਿਆ ਜਾਵੇ?
ਡਿਪੈਂਡ ਕਰਦਾ ਤੁਹਾਡੇ ਲਾਈਫ ਸਟਾਈਲ ਤੇ, ਤੁਹਾਡਾ ਪ੍ਰੋਫੈਸ਼ਨ ਕੀ ਹੈ, ਤੁਹਾਡੀ ਜੌਬ ਕੀ ਆ।
ਅੱਛਾ।
ਕੋਈ ਰੂਲ ਨਹੀਂ ਹੈਗਾ ਵੀ ਤੁਸੀਂ ਅੱਧੇ ਘੰਟੇ ਬਾਅਦ ਲੈਣੀ ਹੈ, ਪੰਜ ਮਿੰਟ ਬਾਅਦ ਲੈਣੀ ਹੈ, ਘੰਟੇ ਬਾਅਦ ਲੈਣੀ ਹੈ।
ਹੂੰ ਹੂੰ
ਜਿਵੇਂ ਤੁਹਾਡਾ ਡੇ ਦਾ, ਮਤਲਬ ਤੁਸੀਂ ਜੇ ਕੁਝ ਵੀ ਫੋਲੋ ਕਰਨਾ ਨਾ, ਬਹੁਤ ਈਜ਼ੀ ਰਹਿ ਕੇ ਫੋਲੋ ਕਰਨਾ।
ਹੂੰ
ਫੋਰਸਫੁਲੀ ਕਰੋਗੇ, ਉਹ ਨਹੀਂ ਸਿਰੇ ਚੜੂਗਾ ਤੁਹਾਡਾ।
ਅੱਛਾ ਕਰਮਨ, ਇੱਕ ਇੱਕ ਇਹ ਬਹੁਤ ਚੀਜ਼ ਹੈਗੀ ਆ, ਇੰਟਰਮੀਡੀਏਟ ਫਾਸਟਿੰਗ ਦਾ ਬਹੁਤ ਚੱਲਦਾ ਵਾ, ਔਰ ਮੈਂ ਕਈਆਂ ਤੋਂ ਸੁਣਿਆ ਕਿ ਬਹੁਤ ਇਫੈਕਟਿਵ ਆ।
ਹਾਂਜੀ।
ਕੋਈ ਕਹਿੰਦਾ ਕਿ ਇਹਨਾਂ ਕਮਜ਼ੋਰੀ ਬਹੁਤ ਆ ਜਾਂਦੀ ਹੈ। ਜਿਵੇਂ ਹੁਣ ਅਮ, ਕਈ ਥਾਵਾਂ ਤੇ ਤਾਂ ਇਹ ਦੇਖਿਆ ਕਿ ਬਾਈ ਬਾਈ ਘੰਟੇ ਦੀ ਲੋਕ ਕਹਿੰਦੇ ਕਰੋ ਜੀ, ਪੰਦਰਾਂ ਸੋਲਾਂ ਤਾਂ ਖੈਰ ਚਲੋ ਆਮ ਹੀ ਆ।
ਹੂੰ
ਥੋੜਾ ਜਿਹਾ ਇਹ ਇਹਨੂੰ ਵੀ ਆਪਾਂ ਟੱਚ ਕਰੀਏ ਟੌਪਿਕ ਨੂੰ।
ਕਰਨੇ ਵਾਲੇ।
ਹੈ ਇਹਦਾ ਇਫੈਕਟ ਕੋਈ?
ਹਾਂਜੀ, ਮੈਂ ਦੱਸਦਾ ਵੀ ਤੁਹਾਨੂੰ ਕਲੀਅਰ ਕਰਦਾ। ਫਾਸਟਿੰਗ ਕਰਨੇ ਵਾਲੇ ਤਾਂ ਬੰਦਾ ਦੋ ਦੋ ਦਿਨ ਵੀ ਕਰਦੇ ਆ। ਕਈ ਬੰਦੇ ਬਹੁਤ ਲੰਬੀ ਫਾਸਟਿੰਗ ਵੀ ਲੈ ਜਾਂਦੇ ਆ, ਦੋ ਦੋ ਦਿਨ ਕਰ ਜਾਂਦੇ ਆ, ਬਹੁਤ ਬੰਦੇ ਕਰਦੇ ਆ।
ਅੱਛਾ, ਦੋ ਦੋ ਦਿਨ। ਹੂੰ
ਹੁਣ ਜਿਵੇਂ ਕੈਂਸਰ ਵਾਲੇ ਬੰਦੇ ਹੁੰਦੇ ਆ, ਉਹਨਾਂ ਨੂੰ ਬਹੁਤ ਲੰਬੀ ਫਾਸਟਿੰਗ ਕਰਾਈ ਜਾਂਦੀ ਆ ਤਾਂ ਕਿ ਉਹਨਾਂ ਦੇ ਸੈੱਲ ਮਰਨ।
ਹਾਂ,
ਫਾਸਟਿੰਗ ਜਿਹੜੇ ਆਪਣੇ ਡਿਸੀਜ਼ ਵਾਲੇ ਸੈੱਲ ਹੁੰਦੇ ਆ, ਉਹਨਾਂ ਨੂੰ ਖਤਮ ਕਰਦੀ ਆ।
ਅੱਛਾ।
ਇਹ ਚੀਜ਼ ਸਹੀ ਆ, ਬਟ ਇਹ ਵੀ ਸਹੀ ਆ ਕਿ ਫਾਸਟਿੰਗ ਹਰੇਕ ਬੰਦੇ ਨੂੰ ਸੂਟ ਨਹੀਂ ਕਰਦੀ।
ਅੱਛਾ।
ਹੁਣ ਆਪਾਂ ਕਿਸੇ ਬੰਦੇ ਦੀ ਵੀ ਗੱਲ ਕਰਦੇ ਆ, ਉਹ ਬੰਦੇ ਦੀ ਆਦਤ ਆ ਸਵੇਰੇ ਉਹਨੇ ਨੌ ਦਸ ਵਜੇ ਖਾਣਾ, ਰਾਈਟ?
ਹੂੰ ਹੂੰ
ਫਿਰ ਉਸ ਤੋਂ ਬਾਅਦ ਉਹਨੇ ਕੰਮਾਂ ਕਾਰਾਂ ਤੇ ਜਾਣਾ। ਹੁਣ ਆਪਾਂ ਉਹ ਬੰਦੇ ਨੂੰ ਕਹੀਏ ਵੀ ਤੂੰ ਨੌ ਵਜੇ ਨਹੀਂ ਖਾਣਾ, ਤੂੰ ਸਿੱਧਾ ਹੀ ਬਾਰਾਂ ਇੱਕ ਵਜੇ ਖਾਣਾ, ਉਹ ਕਿੱਦਾਂ ਫੋਲੋ ਕਰੂਗਾ ਉਹਨੂੰ?
ਹੂੰ
ਨਹੀਂ ਹੋਊਗਾ।
ਜਿਹੜੀ ਇੰਨੇ ਚਿਰਾਂ ਦੀ ਰੁਟੀਨ ਬਣੀ ਹੋਈ ਹੈ।
ਰੂਟੀਨ ਬਣੀ ਹੋਈ ਆ, ਫੋਰਸਫੁਲੀ ਉਹਨੂੰ ਫੋਲੋ ਕਰੂਗਾ, ਜਿਸ ਸਿਰੇ ਨਹੀਂ ਚੜ੍ਹਨੀ। ਇੰਟਰਮਿਟੈਂਟ ਜਿਹੜੀ ਫਾਸਟਿੰਗ ਆ, ਇਹ ਇੱਕ ਡਾਈਟ ਦਾ ਨਾਮ ਆ। ਡਾਈਟ ਸਿਰਫ ਇੰਟਰਮਿਟੈਂਟ ਫਾਸਟਿੰਗ ਨਹੀਂ ਹੁੰਦੀ, ਡਾਈਟ ਕਈ ਤਰ੍ਹਾਂ ਦੀ ਹੁੰਦੀ ਆ। ਲਿਕੁਇਡ ਡਾਈਟ ਹੁੰਦੀ ਆ, ਕੀਟੋ ਡਾਈਟ ਹੁੰਦੀ ਆ। ਇੰਟਰਮਿਟੈਂਟ ਵਧੀਆ, but body to body vary ਕਰਦੀ ਆ।
ਅੱਛਾ।
ਤੇ ਉਹਦੇ ਵਿੱਚ ਵੀ ਕੀ ਹੁੰਦਾ, ਤੁਹਾਨੂੰ ਨਿਊਟ੍ਰੀਸ਼ਨ ਪੂਰੀ ਹੀ ਕਰਨੀ ਪੈਣੀ ਆ।
ਇਹ ਫਿਰ ਕਿਸੇ ਮਾਹਰ ਦੇ ਹਿਸਾਬ ਦੇ ਨਾਲ ਕੀਤਾ ਜਾਵੇ?
ਹਾਂਜੀ,
ਮਤਲਬ ਜੇ ਕੋਈ ਬੰਦਾ ਐਂ ਹੀ ਆਪਦੇ ਬੰਨੇ ਕਰੇ ਤਾਂ ਇਫੈਕਟ ਵੀ ਕਰ ਸਕਦੀ ਹੈ।
ਬਹੁਤ ਜ਼ਿਆਦਾ।
ਜਿਵੇਂ ਕਿਸੇ ਦੀ ਸ਼ੂਗਰ ਸ਼ੂਗਰ ਵਗੈਰਾ ਲੋ ਹੁੰਦੀ ਆ ਤਾਂ
ਉਹਨੂੰ ਨੁਕਸਾਨ ਕਰੂ ਤੇ ਇਹ ਤੁਹਾਡੇ ਹਾਰਮੋਨਸ ਤੇ ਤੁਹਾਡੇ ਲੀਵਰ ਤੇ ਵੀ ਇਫੈਕਟ ਕਰੂਗੀ ਜੇ ਤੁਸੀਂ ਇਹਦੇ ਪ੍ਰੀਕਾਸ਼ਨਸ ਨਹੀਂ ਰੱਖਦੇ।
ਅੱਛਾ।
ਜੇ ਤੁਹਾਨੂੰ ਉਹਦੀ ਪ੍ਰੋਪਰ ਨੌਲੇਜ ਹੈ ਨਾ, ਤੁਸੀਂ ਉਹਨੂੰ ਫੇਰ ਫੋਲੋ ਕਰੋਗੇ। ਜੇ ਅਦਰਵਾਈਜ਼ ਤੁਸੀਂ ਸੋਸ਼ਲ ਮੀਡੀਆ ਦੇ ਥਰੂ ਕਿਸੇ ਤੋਂ ਸੁਣ ਕੇ ਉਹਨੂੰ ਫੋਲੋ ਕਰਨ ਦੀ ਟਰਾਈ ਕਰਦੇ ਬਹੁਤ ਕੇਸਿਸ।
ਬਹੁਤੇ ਕਰਕੇ ਤਾਂ ਹੁਣ ਇਹੀ ਚੱਲ ਰਿਹਾ ਨਾ। ਇੱਕ ਰੀਲ ਆਈ, ਉਹ ਦੇਖੀ ਤੇ ਉਹ ਮੂੰਹ ਤੇ ਪੈਕ ਵੀ ਉਹੀ ਲਾ ਲਿਆ ਬਣਾ ਕੇ, ਜੋ ਉਹਨੇ ਅਗਲੀ ਰੀਲ 'ਚ ਕਿਹਾ ਕਿ ਆਹ ਖਾ ਲਓ, ਉਹ ਖਾ ਵੀ ਉਹ ਲਿਆ।
ਜਿਮ 'ਚ ਬਹੁਤ ਸਾਡੇ ਕੋਲ ਇਹੋ ਜਿਹੇ ਕੇਸ ਆਉਂਦੇ ਆ ਜਿਨ੍ਹਾਂ ਨਾਲ ਬੰਦੇ ਇੰਟਰਮਿਟੈਂਟ ਫਾਸਟਿੰਗ ਕਰਕੇ ਲੋ ਫੀਲ ਕਰਦੇ ਆ।
ਅੱਛਾ
ਲੋ ਫੀਲ ਕਰਦੇ ਆ ਤਾਂ ਬਾਡੀ ਅੰਦਰ ਬਹੁਤ ਤਰ੍ਹਾਂ ਦੀਆਂ ਡੈਫੀਸ਼ੀਐਂਸੀਜ਼ ਹੋ ਜਾਂਦੀਆਂ ਨੇ, ਜਿਹਦੇ ਕਰਕੇ ਬਿਮਾਰੀ ਲੱਗਣੀ ਹੈ। ਅਦਰਵਾਈਜ਼ ਫਾਸਟਿੰਗ ਕਹਿੰਦੇ ਬਿਮਾਰੀ ਖਤਮ ਕਰਦੀ ਆ, ਬਟ ਤੁਸੀਂ ਇਹਨੂੰ ਸਹੀ ਤਰੀਕੇ ਨਾਲ ਨਹੀਂ ਕਰੋਗੇ, ਕਿਸੇ ਮਾਹਰ ਦੇ ਥਰੂ ਨਹੀਂ ਕਰੋਗੇ, ਤਾਂ ਇਹਨੇ ਤੁਹਾਨੂੰ ਨੁਕਸਾਨ ਵੀ ਦੇਣਾ। ਇਹਨੇ ਤੁਹਾਡਾ ਲੀਵਰ ਵੀ ਕਮਜ਼ੋਰ ਕਰਨਾ, ਇਹਨੇ ਤੁਹਾਡਾ ਬ੍ਰੇਨ ਵੀ ਅਪਸੈਟ ਕਰਨਾ, ਇਹਨੇ ਤੁਹਾਡੀ ਸਲੀਪ ਦਾ ਡਿਸਆਰਡਰ ਵੀ ਸਟਾਰਟ ਕਰਨਾ। ਸੋ ਹਰੇਕ ਚੀਜ਼ ਜ਼ਰੂਰੀ ਨਹੀਂ ਜਿਹੜੀ ਮੈਂ ਫੋਲੋ ਕਰਦਾ ਤੁਸੀਂ ਕਰੋਗੇ, ਜਾਂ ਤੁਸੀਂ ਕਰਦੇ ਹੋ ਮੈਂ ਕਰਾਂਗਾ।
ਇਹ ਵੇਰੀ ਕਰੂਗਾ ਸਭ ਤੇ।
ਨਹੀਂ ਨਹੀਂ ਕਰਦਾ। ਜੈ ਜਾਂ ਤੁਹਾਡਾ ਲਾਈਫ ਸਟਾਈਲ ਆ, ਤੁਸੀਂ ਆਪਣੇ ਅਕੋਰਡਿੰਗ ਡਾਈਟ ਕਰੋ, ਉਹ ਤੁਸੀਂ ਲਾਈਫ ਸਟਾਈਲ ਹੀ ਫੋਲੋ ਕਰ ਸਕਦੇ ਹੋ।